ਅੱਜ ਦੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਸੰਬੰਧ ਵਿੱਚ ਕਰ ਰਹੇ ਹੋ?
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈਗੀ ਆ, ਇਹ ਕੂੜੇ ਦੇ ਸੰਬੰਧ ਵਿੱਚ ਆ। ਜਿਵੇਂ ਕਿ ਕੱਲ੍ਹ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਤੋਂ ਬਾਅਦ ਸਾਡਾ ਅਹ, ਮਾਨਯੋਗ ਈਓ ਸਾਹਿਬ ਪ੍ਰਧਾਨ ਜੀ ਨਾਲ ਜਿਹੜੀ ਲੰਬਾ ਸਮਾਂ ਮੀਟਿੰਗ ਚੱਲੀ ਆ, ਉਹ ਉਸ ਦੇ ਵਿੱਚ ਉਹਨਾਂ ਨੇ ਸਾਨੂੰ ਸੈਕੰਡਰੀ ਪੁਆਇੰਟ ਜਿਹੜੇ ਪਹਿਲਾਂ ਚੱਲਦੇ ਸੀ ਉਹ ਚਲਾਉਣ ਦਾ, ਔਰ ਜਿਹੜੇ ਨਵੀਂ ਜਗ੍ਹਾ ਜਿਵੇਂ ਝਾਂਸੀ ਰਾਣੀ ਚੌਂਕ ਵਾਲਾ ਬੰਦ ਹੋਇਆ ਕੂੜਾ, ਇਹਦੀ ਜਗ੍ਹਾ ਸਾਨੂੰ ਬੇਸਿਕ ਸਕੂਲ ਦੇ ਸਾਹਮਣੇ ਜਿਹੜਾ ਅ, ਪੁਲ ਦੇ ਨੀਚੇ, ਜਿਵੇਂ ਕਿ ਪਹਿਲਾਂ ਵੀ ਉੱਥੇ ਲੱਗਦਾ ਸੀ ਕੂੜਾ, ਉੱਥੇ ਰਾਇਲ ਸਿਟੀ ਮੰਡੀ ਦੇ ਅੰਦਰ ਡਿਸਪੋਜ਼ਲ ਰੋਡ, ਆਪਣੇ ਛੇ ਨੰਬਰ ਵਾਰਡ 'ਚ ਕੋਠੇ ਪੋਨਾ ਉੱਧਰਲੀ ਸਾਈਡ, ਜਿਹੜੇ ਜਿਹੜੇ ਵਾਰਡ ਦਾ ਜਿੱਥੇ ਜਿੱਥੇ ਨੇੜੇ ਲੱਗਦਾ ਉੱਥੇ ਉੱਥੇ ਕੂੜਾ ਉਸੇ ਤਰ੍ਹਾਂ ਹੀ ਮਤਲਬ ਲਗਾਇਆ ਜਾਊਗਾ। ਉੱਥੇ ਲਿਆ ਕੇ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਸ਼ਿਫਟ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਗਰ ਕੌਂਸਲ ਦੀ ਆ। ਉਹ ਜਗ੍ਹਾ ਜਦੋਂ ਵੀ ਇਹਨਾਂ ਨੂੰ ਪੱਕੀ ਹੱਲ ਹੋਊਗੀ, ਉਦੋਂ ਉਹ ਉੱਥੇ ਚੁਕਾਇਆ ਜਾਂਦਾ। ਹਾਲ ਦੀ ਘੜੀ ਜਿਹੜਾ ਸਾਡਾ ਸੈਕੰਡਰੀ ਪੁਆਇੰਟ ਵਾਲਾ ਵਾ, ਉਹ ਹੱਲ ਕੀ ਕਰਕੇ ਦੱਸਿਆ ਇਹਨਾਂ ਨੇ। ਸੋ ਸੋ ਅੱਜ ਸਾ- ਅੱਜ ਤੋਂ ਸਾਡੇ ਜਿਹੜੇ ਕਰਮਚਾਰੀ ਹੈਗੇ ਆ, ਉਹ ਅੱਜ ਜਿੰਨਾ ਵੀ ਕੂੜਾ ਜਿਹੜਾ ਪੰਜ ਛੇ ਦਿਨਾਂ ਦਾ ਇਕੱਠਾ ਹੈਗਾ ਉਹ ਚੱਕਣਗੇ ਔਰ ਚੱਕ ਕੇ ਇਹ ਸੈਕੰਡਰੀ ਪੁਆਇੰਟਾਂ ਤੇ ਲੈ ਕੇ ਆਉਣਗੇ। ਔਰ ਕੱਲ੍ਹ ਜਿਹੜੀ ਸਾਡੀ ਮਿਤੀ ਨੌ ਸੱਤ ਵੀਹ ਸੌ ਪੱਚੀ ਦੀ ਦੇਸ਼ ਵਿਆਪੀ ਹੜਤਾਲ ਹੈਗੀ ਆ, ਉਹ ਕੱਲ੍ਹ ਇੱਕ ਦਿਨ ਲਈ ਸਾਡੀ ਅਸੀਂ ਉਸ ਹੜਤਾਲ ਦੇ ਵਿੱਚ ਸ਼ਮੂਲੀਅਤ ਕਰਨੀ ਆ, ਜਿਹਦੇ ਕਰਕੇ ਅਸੀਂ ਅੱਜ ਜਿਹੜਾ ਇਹ ਜੋ ਵੀ ਕੂੜਾ ਹੈਗਾ ਉਹ ਅਸੀਂ ਸੈਕੰਡਰੀ ਪੁਆਇੰਟਾਂ ਤੇ ਲੈ ਕੇ ਆਵਾਂਗੇ।
ਜਿਹੜੇ ਤੁਸੀਂ ਸੈਕੰਡਰੀ ਪੁਆਇੰਟ ਕਹਿ ਰਹੇ ਹੋ, ਉਹ ਪੁਆਇੰਟ ਕਿੰਨੇ ਕਿੰਨੇ ਵਾਰਡਾਂ ਨੂੰ ਅਲਾਉਡ ਹੋਇਆ?
ਹਾਂਜੀ,
ਜਿਵੇਂ ਛੇ ਨੰਬਰ ਵਾਰਡ ਵਾਲਾ ਹੈਗਾ, ਉਹਨੂੰ ਕਿੰਨੇ ਉਹਦੇ ਵਿੱਚ ਕਿੰਨੇ ਵਾਰਡਾਂ ਦਾ ਕੂੜਾ ਜਾਊਗਾ?
ਉਹ ਜਿਹੜੇ ਉੱਧਰਲੇ ਨੇੜੇ ਲੱਗਦੇ ਹੈਗੇ ਆ, ਉਹ ਸਾਰਾ ਕੂੜਾ ਉੱਧਰ ਜਾਊ। ਜਿਵੇਂ ਪੰਜ ਨੰਬਰ ਚੁੰਗੀ ਵਾਲਾ ਹੋ ਗਿਆ, ਅਜੀਤ ਨਗਰ ਵਾਲਾ ਹੋ ਗਿਆ, ਗਾਂਧੀ ਨਗਰ ਮਹੱਲੇ ਵਾਲਾ ਹੋ ਗਿਆ, ਆਪਣੇ ਆਹ ਰਾਏਕੋਟ ਰੋਡ ਵਾਲਾ ਹੋ ਗਿਆ, ਉਹ ਸਾਰਾ ਉੱਧਰਲੇ ਏਰੀਆ 'ਚ ਜਾਊਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਬੇਸਿਕ ਸਕੂਲ ਦੇ ਸਾਹਮਣੇ ਸਾਈਡ ਤੇ ਤੁਸੀਂ ਇੱਕ ਪੁਆਇੰਟ ਬਣਾਉਣ ਜਾ ਰਹੇ ਹੋ, ਜਾਂ ਪਹਿਲਾਂ ਵੀ ਉੱਥੇ ਚੱਲਦਾ ਸੀ, ਠੀਕ ਹੈ, ਇਹ ਜਿਹੜਾ ਕੂੜਾ ਉੱਥੇ ਕਿਹੜੇ ਕਿਹੜੇ ਵਾਰਡਾਂ ਦਾ ਜਾਊਗਾ?
ਜੀ, ਜੀ,
ਹੁਣ ਤੁਸੀਂ ਪੁਲ ਦੇ ਉੱਪਰ ਦੀ ਤਾਂ ਜਾਣੋ ਰਹੇ ਤੁਸੀਂ ਓਡੀ ਤੋਂ।
ਜਿਹੜੇ ਪੁਲ ਦੇ ਨੀਚੇ ਜਿਵੇਂ ਉਧਰੋਂ ਆਪਣੇ ਸ਼ਕਤੀ ਨਗਰ ਵਾਲਾ, ਕਰਨੈਲ ਗੇਟ ਵਾਲਾ ਹੋ ਗਿਆ, ਜਾਂ ਫਿਰ ਹੀਰਾ ਬਾਗ ਵਾਲਾ, ਹੀਰਾ ਬਾਗ ਵਾਲਾ ਰਾਇਲ ਸਿਟੀ ਵਾਲੇ ਪਾਸੇ ਜਾਊਗਾ, ਜਾਂ ਐਸਐਸਪੀ ਦਫ਼ਤਰ ਵਾਲਾ ਪਾਸਾ ਉਧਰੋਂ ਸੂਆ ਰੋਡ ਵਾਲਾ, ਉਹ ਸਾਰਾ ਸ਼ੇਰਪੁਰਾ ਰੋਡ ਵਾਲਾ, ਉਹ ਸਾਰਾ ਉੱਥੇ ਰਾਇਲ ਸਿਟੀ ਆਊਗਾ। ਉਸ ਤੋਂ ਪਹਿਲਾਂ ਜਿਵੇਂ ਸ਼ਕਤੀ ਨਗਰ ਹੋ ਗਿਆ, ਆਪਣੇ ਕਰਨੈਲ ਗੇਟ ਹੋ ਗਿਆ, ਆਤਮ ਨਗਰ ਹੋ ਗਿਆ, ਉਹ ਸਾਰਾ ਇੱਧਰ ਬੇਸਿਕ ਸਕੂਲ ਦੇ ਨੀਚੇ ਜਿਹੜਾ ਪੁਲ ਦੇ ਨੀਚੇ ਡੰਪ ਜਿਹੜਾ ਉਹ ਉਹ ਉੱਥੇ ਅ, ਲੱਗੂਗਾ।
ਬਾਅਦ ਦੇ ਵਿੱਚ ਜਿਹੜਾ ਉਹ ਡੰਪ ਦਾ ਕੂੜਾ ਹੋਊਗਾ, ਇਹਨਾਂ ਡੰਪਾਂ ਦਾ ਛੋਟਿਆਂ ਦਾ, ਉਹ ਕਿੱਥੇ ਤੁਸੀਂ ਅਹ, ਇਕੱਠਾ ਕਰ ਰਹੇ ਹੋ?
ਇਹ ਨਗਰ ਕੌਂਸਲ ਜਗਰਾਉਂ ਦੇ ਉੱਚ ਅਧਿਕਾਰੀ ਮੈਂ ਮਾਨਯੋਗ ਕਾਰਜਸਾਧਕ ਅਫਸਰ ਸਰਦਾਰ ਸੁਖਦੇਵ ਸਿੰਘ ਰੰਧਾਵਾ ਜੀ ਔਰ ਪ੍ਰਧਾਨ ਨਗਰ ਕੌਂਸਲ ਜਗਰਾਉਂ ਜਤਿੰਦਰਪਾਲ ਰਾਣਾ ਜੀ, ਉਹ ਦੱਸਣਗੇ ਵੀ ਉਸ ਤੋਂ ਬਾਅਦ ਅੱਗੇ ਉਹ ਕੂੜਾ ਕਿੱਥੇ ਜਾਊਗਾ। ਹਾਲ ਦੀ ਘੜੀ ਸਾਨੂੰ ਇਹ ਪ੍ਰਧਾਨ ਜੀ ਔਰ ਈਓ ਸਾਹਿਬ ਵੱਲੋਂ ਇਹ ਹਦਾਇਤ ਹੋਈ ਆ ਵੀ ਜਿਹੜੇ ਇਹ ਡੰਪ ਹੈਗੇ ਸੈਕੰਡਰੀ ਪੁਆਇੰਟ ਜਿੱਥੇ ਜਿੱਥੇ ਤੁਹਾਨੂੰ ਨੇੜੇ ਲੱਗੇ ਆ, ਤੁਹਾਨੂੰ ਦੱਸੇ ਗਏ ਆ, ਉੱਥੇ ਸੁੱਟੋ। ਜੇਕਰ ਕੋਈ ਰੋਕੂਗਾ ਵੀ ਤਾਂ ਉਹ ਪ੍ਰਧਾਨ ਜੀ ਔਰ ਈਓ ਸਾਹਿਬ ਉਹਨਾਂ ਦੇ ਨਾਲ ਨਜਿੱਠਣਗੇ।
ਉਹਨਾਂ ਦੇ ਜਵਾਬ ਦੇ ਈਓ ਸਾਹਿਬ ਜਾਂ ਪ੍ਰਧਾਨ ਜੀ।
ਈਓ ਸਾਹਿਬ ਔਰ ਪ੍ਰਧਾਨ ਜੀ ਹੋਣਗੇ।
ਤੇ ਜਿਹੜਾ ਲੋਕਾਂ ਦੇ ਘਰਾਂ ਵਿੱਚ ਕੂੜਾ ਸੀਗਾ, ਅੱਜ ਤੋਂ ਤੁਸੀਂ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ?
ਜਿਹੜਾ ਅੱਜ ਵਾਲਾ ਫਿਲਹਾਲ ਜਿਹੜਾ ਅੱਜ ਤੱਕ ਜਿਹੜਾ ਚਾਰ ਪੰਜ ਦਿਨਾਂ ਦਾ ਕੂੜਾ ਹੈਗਾ, ਉਹ ਅਸੀਂ ਚੱਕ ਕੇ ਸੈਕੰਡਰੀ ਪੁਆਇੰਟਾਂ ਤੇ ਲੈ ਕੇ ਆਵਾਂਗੇ। ਨੈਕਸਟ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ, ਦਫ਼ਤਰ ਨਗਰ ਕੌਂਸਲ ਜਗਰਾਉਂ ਵੱਲੋਂ ਸਖਤ ਹਦਾਇਤ ਹੋਈ ਆ ਐਨਜੀਟੀ ਦੇ ਰੂਲਾਂ ਮੁਤਾਬਕ ਜਿਹੜਾ ਘਰਾਂ ਵਾਲਿਆਂ ਨੇ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਦੇਣਾ। ਅਗਰ ਉਹ ਅਲੱਗ-ਅਲੱਗ ਨਹੀਂ ਦੇਣਗੇ ਤਾਂ ਸਾਡੇ ਵੱਲੋਂ ਘਰਾਂ ਦਾ ਕੂੜਾ ਬਿਲਕੁਲ ਹੀ ਪੱਕੇ ਤੌਰ ਤੇ ਬੰਦ ਕੀਤਾ ਜਾਊਗਾ ਔਰ ਚੱਕਿਆ ਨਹੀਂ ਜਾਊਗਾ ਔਰ ਗਲੀ ਮੁਹੱਲੇ ਦੇ ਵਿੱਚ ਸੁੱਟਣ ਵਾਲੇ ਤੇ ਕਾਰਵਾਈ ਕੀਤੀ ਜਾਊਗੀ।
ਕੁਝ ਕੁ ਕੱਲ੍ਹ ਤੋਂ ਮੈਂ ਦੇਖਣ 'ਚ ਨਜ਼ਰ ਆ ਰਹੀਆਂ, ਕਾਫੀ ਵੀਡੀਓ ਵਾਇਰਲ ਹੋ ਰਹੀਆਂ ਹੈਗੀਆਂ ਵੀ ਕੌਂਸਲਰ ਖੁਦ ਆਪ ਘਰ ਘਰ ਤੋਂ ਜਾ ਕੇ ਕੂੜਾ ਚੱਕਣ ਲੱਗ ਗਏ ਆ। ਕੀ ਇਹ ਲੱਗ ਰਿਹਾ ਹੈਗਾ ਵੀ ਚੋਣਾਂ ਨੇੜੇ ਆਉਣ ਕਰਕੇ ਇਹ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਜਾਂ ਮਤਲਬ ਕਿ ਉਹਨਾਂ ਦੇ ਦਿਲ ਦੇ ਵਿੱਚ ਵੈਸੇ ਹੀ ਭਾਵਨਾ ਉੱਠ ਖੜੀ ਵੀ ਅਸੀਂ ਕੂੜਾ ਇਕੱਠਾ ਕਰ ਲਈਏ?
ਦੇਖੋ, ਇਹ ਗੱਲ ਤਾਂ ਅਸੀਂ ਨਹੀਂ ਕਵਾਂਗੇ ਵੀ ਜਾਂ ਡਰਾਮੇਬਾਜ਼ੀ ਆ ਜਾਂ ਜੋ ਵੀ ਹੈਗਾ, ਇਹ ਤਾਂ ਸਭ ਨੂੰ ਸਾਫ਼ ਕਲੀਅਰ ਆ ਵੀ ਕੀ ਹੋ ਰਿਹਾ ਜਾਂ ਕੀ ਨਹੀਂ ਹੋ ਰਿਹਾ। ਪਰ ਇੰਨੀ ਗੱਲ ਮੈਂ ਜ਼ਰੂਰ ਕਹੂੰਗਾ, ਕਿਉਂਕਿ ਜੇ ਕੌਂਸਲਰ ਸਾਹਿਬਾਨਾਂ ਨੂੰ ਜੇ ਇੰਨਾ ਹੀ ਦਰਦ ਆ ਸ਼ਹਿਰ ਵਾਸੀਆਂ ਦਾ, ਤੇ ਫਿਰ ਪੱਕੇ ਤੌਰ ਤੇ ਹੀ ਉਹ ਕੂੜਾ ਕੂੜੇ ਦਾ ਕੰਮ ਸਾਂਭ ਲੈਣ ਤੇ ਸਾਡਾ ਖਹਿੜਾ ਹੀ ਛੱਡ ਦੇਣ। ਅਸੀਂ ਜਿਹੜਾ ਕੰਮ ਆ, ਅਸੀਂ ਸ਼ਹਿਰ ਦੀ ਸਫਾਈ ਦਾ ਕੰਮ ਆ ਜਿਹੜਾ, ਉਹ ਅਸੀਂ ਸਾਂਭਾਂਗੇ। ਜਿਹੜਾ ਪੱਕੇ ਤੌਰ ਤੇ ਉਹ ਆਉਣ ਵਾਲੇ ਟਾਈਮ 'ਚ ਜੇ ਦੁਬਾਰਾ ਫੇਰ ਇੱਦਾਂ ਦੀ ਸਾਨੂੰ ਕੋਈ ਦਿੱਕਤ ਆਈ ਤਾਂ ਸਾਡੇ ਵੱਲੋਂ ਪੱਕੇ ਤੌਰ ਤੇ ਜਿਹੜਾ ਕੂੜੇ ਦਾ ਕੰਮ ਆ ਉਹ ਛੱਡਿਆ ਜਾਊਗਾ। ਉਹ ਕੌਂਸਲਰ ਆਪਣੇ ਆਪ ਆਪਣੇ ਆਪਣੇ ਵਾਰਡ ਦਾ ਜਿਹੜਾ ਕੂੜਾ ਆਪਣੇ ਆਪ ਸਾਂਭਣ।
ਪਿਛਲੇ ਸਾਢੇ ਤਿੰਨ ਸਾਲ ਤੋਂ ਕੀ ਕਰਦੇ ਰਹੇ ਕੌਂਸਲਰ ਇਸ ਸੰਬੰਧ ਦੇ ਵਿੱਚ ਕੂੜੇ ਦੇ ਪ੍ਰਤੀ? ਕਿਉਂਕਿ ਪਿਛਲੇ ਤਿੰਨ ਸਾਲ, ਸਾਢੇ ਤਿੰਨ ਸਾਲ ਤੋਂ ਇਹ ਇਹੀ ਰੰਡੀ ਰੋੜਾ ਚੱਲਦਾ ਆ ਰਿਹਾ ਹੈ।
ਇਸ ਗੱਲ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।